ਜਦੋਂ ਤੁਸੀਂ ਕੋਈ ਗੱਲ ਕਰ ਰਹੇ ਹੋ, ਹਨਾ, ਉਹ ਸਮਝਣ ਲਈ ਤੁਹਾਨੂੰ ਸੁਣ ਰਿਹਾ ਹੈ, ਹਨਾ, ਉਹ ਬਹੁਤ ਵਧੀਆ ਲੋਕ ਹੁੰਦੇ ਨੇ।
ਹਾਂਜੀ। ਹੂੰ।
ਤੇ ਕੁਝ ਲੋਕ ਇਦਾਂ ਦੇ ਹੁੰਦੇ ਨੇ ਕਿ ਤੁਸੀਂ ਬੋਲ ਰਹੇ ਹੋ, ਉਹ ਰਿਪਲਾਈ ਦੇਣ ਦੇ ਇੰਤਜ਼ਾਰ 'ਚ ਹੁੰਦਾ ਹੈ ਕਿ ਕਦੋਂ ਮੈਂ ਇਸ ਦਾ ਜਵਾਬ ਦੇਵਾਂ। ਐਂਡ ਉਹ ਅਕਸਰ ਜਵਾਬ ਇਦਾਂ ਨਹੀਂ ਹੁੰਦਾ ਕਿ ਉਹ ਵਧੀਆ ਜਵਾਬ ਹੈ ਜਾਂ ਪੋਜ਼ਿਟਿਵ ਜਵਾਬ ਹੈ, ਸੋ ਉਹ ਲੋਕਾਂ ਤੋਂ ਮੈਂ ਥੋੜਾ ਜਿਹਾ ਦੂਰ ਹੀ ਰਹਿੰਦੀ ਹਾਂ ਕਿ ਲਾਈਕ ਓਕੇ ਠੀਕ ਹੈ।
ਹੂੰ।
ਹੁਣ ਮੈਂ ਛੇਤੀ ਕਿਤੇ ਰਿਐਕਟ ਨਹੀਂ ਕਰਦੀ। ਪਹਿਲਾਂ ਮੈਨੂੰ ਹੁੰਦਾ ਸੀ ਕਿ ਲਾਈਕ ਤੂੰ ਬੋਲਿਆ ਕਿੱਦਾਂ ਮੈਨੂੰ, ਜਾਂ ਕੋਈ ਵੀ ਹੋਵੇ ਜਾਂ ਕੰਮ ਲਾਈਕ ਆਪਣੀ ਵਰਕਿੰਗ ਫੀਲਡ ਵਿੱਚ ਹੀ ਹੋਵੇ।
ਹਾਂਜੀ।
ਹੁਣ ਤੁਸੀਂ ਚੂਜ਼ ਕਰਦੇ ਹੋ ਕਿ ਮਤਲਬ ਜੇ ਤੁਸੀਂ ਕਿਸੇ ਨੂੰ ਕੁਝ ਕਹਿਣਾ ਹੈ, ਉਹਦੀ ਇੰਨੀ ਸਮਝ ਵੀ ਹੈਗੀ ਹੈ ਕਿ ਉਹ ਤੁਹਾਡੀ ਗੱਲ ਸਮਝ ਲਏਗਾ।
ਨਾ ਜਿਹੜਾ ਮੇਰਾ ਵੈਸੇ ਤੁਹਾਡਾ ਫੇਵਰੇਟ ਕੈਰੈਕਟਰ ਆ, ਜਿਹੜਾ ਤੁਸੀਂ ਕਿਰਦਾਰ ਹੁਣ ਤੱਕ ਨਿਭਾਇਆ, ਉਹ ਆ।
ਰੱਬ ਦਾ ਰੇਡੀਓ, ਆਈ ਨਿਊ। ਜਦੋਂ ਵੀ ਮੈਂ ਕਿਸੇ ਨੂੰ ਮਿਲਦੀ ਹਾਂ, ਸਾਰੇ ਇਹੀ ਕਹਿੰਦੇ ਨੇ, ਅੱਜ ਤੱਕ ਕਹਿੰਦੇ ਨੇ।
ਹਾਂ।
ਤਾਂ ਮੈਂ ਤਾਂ ਸਿੰਮੀ ਨੇ ਇੱਕ ਮੂਵੀ ਕੀਤੀ ਹੈ ਤੇ ਸਾਡਾ ਉਦਾਂ ਦਾ ਹੀ ਬੌਂਡ ਹੈ, ਮਤਲਬ ਮੈਂ ਹਾਰਡਲੀ ਸਿੰਮੀ ਨੂੰ ਜ਼ਿਆਦਾ ਮਿਲਦੀ ਵੀ ਨਹੀਂ, ਬਟ ਉਹ ਇੰਨੇ ਮਤਲਬ ਸਟਰੋਂਗ ਕੈਰੈਕਟਰਸ ਸੀਗੇ ਦੋਨੋਂ ਕਿ ਮੈਨੂੰ ਉਦਾਂ ਹੀ ਉਹਦੇ ਲਈ ਪਿਆਰ ਆਉਂਦਾ ਹੈ ਤੇ ਉਦਾਂ ਹੀ ਮੈਨੂੰ ਉਹਦੇ ਤੋਂ ਪਿਆਰ ਮਿਲਦਾ ਹੈ।
ਓਕੇ। ਹੂੰ। ਹੂੰ। ਹਾਂ। ਜਿਹੜਾ ਉਹ ਸੀਨ ਹੈ ਨਾ ਤੁਹਾਡਾ, ਜਦੋਂ ਤੁਸੀਂ ਜਾਂਦੇ ਹੋ, ਕਿਉਂਕਿ ਉਹ ਫੈਮਲੀਜ਼ ਦਾ ਥੋੜਾ ਜਿਹਾ ਤਕਰਾਰ ਹੁੰਦਾ, ਉਹ ਕਹਿੰਦੇ ਆ, ਭਾਬੀ ਤੂੰ ਤਾਂ ਟੀਰ ਮਾਰਦੀ ਆ।
ਯਾ ਯਾ
ਦੇਖ, ਟੀਰ ਤਾਂ ਤੂੰ ਮਾਰਦੀ ਆ, ਮੈਨੂੰ ਸਹੇਲੀਆਂ ਝੂਠ ਥੋੜੀ ਬੋਲਣਗੀਆਂ।
ਨਹੀਂ ਮਾਰਦੀ ਟੀਰ ਮੈਂ।
ਭਾਬੀ, ਟੀਰ ਤਾਂ ਤੂੰ ਮਾਰਦੀ ਆ, ਮੈਨੂੰ ਦੱਸ ਦੇ ਫਿਰ ਕੀ ਹੋ ਗਿਆ?
ਨਹੀਂ ਮਾਰਦੀ ਮੈਂ ਟੀਰ ਗੁੱਡੀ।
ਉਹ ਮਤਲਬ ਬਹੁਤ ਸੋਹਣੀਆਂ ਚੀਜ਼ਾਂ ਨੇ ਹਨਾ, ਉਹਦੇ ਡਾਇਲੌਗ, ਉਹਦੀ ਕਹਾਣੀ।
ਯਾ ਮੈਨੂੰ ਤਾਂ ਆਪ ਭੁਲੇਖਾ ਪੈਣ ਲੱਗ ਪਿਆ ਕਿ ਸੱਚੀ ਤਾਂ ਨਹੀਂ ਮਾਰਦੀ। Like ਰੱਬ ਦਾ ਰੇਡੀਓ ਮੈਂ ਕਦੇ ਨਹੀਂ ਭੁੱਲਾਂਗੀ, ਅਰਦਾਸ ਮੈਂ ਕਦੇ ਨਹੀਂ ਭੁੱਲਾਂਗੀ, ਏਕਮ ਮੈਂ ਕਦੇ ਨਹੀਂ ਭੁੱਲਾਂਗੀ।
ਬਿਲਕੁਲ। ਹੂੰ।
ਆਹ ਦੋ ਮੂਵੀਜ਼ ਜੋ ਹੁਣੇ ਕੀਤੀਆਂ ਇਹ ਵੀ ਨਹੀਂ, ਐਂਡ ਮੈਨੀ ਮੋਰ। ਤੁਸੀਂ ਵੀ ਜਾ ਕੇ ਸਿਨੇਮਾ ਘਰਾਂ ਵਿੱਚ ਮੂਵੀਜ਼ ਦੇਖੋ, ਬਟ ਫਿਰ ਤੁਸੀਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ। ਜੇ ਉਹ ਕਹਿੰਦੇ ਕਿ ਨਹੀਂ, ਅਸੀਂ ਤਾਂ OTT ਤੇ ਹੀ ਦੇਖਣੀ ਹੈ, ਤਾਂ ਫਿਰ ਅਸੀਂ ਨਹੀਂ ਕਹਿ ਸਕਦੇ ਕਿ ਨਹੀਂ, ਤੁਸੀਂ ਪੈਸੇ ਖਰਚ ਕੇ ਉੱਥੇ ਹੀ ਜਾਓ।
ਬਿਲਕੁਲ। ਹੂੰ।
ਸਟੂਡੈਂਟ ਡੈਪੋਟੇਸ਼ਨ, ਜਿਹੜੇ ਡਿਪੋਰਟ ਹੋ ਜਾਂਦੇ ਨੇ, ਸੋ ਇੱਥੋਂ ਮਤਲਬ ਆਪਣੇ ਫਾਰਮਸ ਫਿਲ ਕਰਵਾ ਕੇ ਏਜੰਟ ਤੋਂ ਜ਼ਮੀਨਾਂ ਵਗੈਰਾ ਵੀ ਵਿਕਵਾ ਕੇ ਵੱਡੇ ਵੱਡੇ ਫੀਸ ਪੇ ਕਰਕੇ ਬਾਹਰ ਜਾਂਦੇ ਨੇ, ਐਂਡ ਉੱਥੇ ਜਾ ਕੇ ਫਿਰ ਗਵਰਨਮੈਂਟਸ ਥੋੜੇ ਟਾਈਮ ਬਾਅਦ ਕਹਿੰਦੇ ਨੇ ਕਿ ਤੁਹਾਡੇ ਪੇਪਰ ਪੂਰੇ ਨਹੀਂ ਹੈਗੇ, ਤੁਸੀਂ ਵਾਪਸ ਜਾਓ।
ਹੂੰ। ਹੂੰ।
ਸੋ ਉਹ ਫਿਰ ਸਟੂਡੈਂਟਸ ਤੇ ਕੀ ਬੀਤਦੀ ਹੈ, ਉਹ ਫੈਮਲੀਜ਼ ਤੇ ਕੀ ਬੀਤਦੀ ਹੈ, ਉਹ ਵੀ ਅਸੀਂ ਕਵਰ ਕੀਤਾ ਹੈ।
ਹੂੰ।
ਮੇਰਾ ਕਿਰਦਾਰ ਛੋਟਾ ਸੀ ਮੂਵੀ ਵਿੱਚ, ਲਾਈਕ ਇਨ ਦਾ ਸੈਂਸ ਕਿ ਹਾਂਜੀ, like 10 minute I think total, but movie ਕਿੰਨੀ ਵੱਡੀ ਸੀ, ਉਹਦੇ 'ਚ ਕਿੰਨਾ ਕੁਛ ਆਪਾਂ ਕਵਰ ਕੀਤਾ, ਭਰੂਣ ਹੱਤਿਆ, ਨਸ਼ੇ, ਜਦੋਂ ਪਤੀ ਬਾਹਰ ਚਲੇ ਜਾਂਦਾ ਤਾਂ ਵਾਈਫ ਨੂੰ ਪਤਾ ਵੀ ਨਹੀਂ ਹੈਗਾ ਕਿ ਉਹ ਵਾਪਸ ਆਏਗਾ ਕਿ ਨਹੀਂ ਆਏਗਾ।
ਪਰ ਯਾਦ ਰੱਖਣ ਵਾਲਾ ਸੀ। ਹੂੰ। ਬਿਲਕੁਲ। ਹੂੰ।
It was beautiful.
ਤੇ ਤੁਹਾਨੂੰ ਕੋਈ ਮੈਮਰੀਜ਼ ਯਾਦ ਨੇ ਇੱਧਰ ਦੀਆਂ?
ਯਾ, ਇੱਕ ਵਾਰੀ ਬੋਰਡ ਦੇ ਥੱਲੇ ਸੱਪ ਆ ਗਿਆ ਸੀ, ਉਹ ਯਾਦ ਹੈ ਮੈਨੂੰ ਮੈਮਰੀ।
ਆ।
ਮੈਂ ਬਹੁਤ ਰੋ ਰਹੀ ਸੀ, ਚਿੱਲਾ ਰਹੀ ਸੀ। ਮਤਲਬ ਕਿ ਚੰਗੀਆਂ ਸਕ੍ਰਿਪਟਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ, ਐਂਡ ਉਹੀ ਹੈ ਕਿ ਜਿੰਨਾ ਕੁ ਤੁਹਾਨੂੰ ਦਿੱਤਾ ਜਾਏਗਾ ਔਨ ਪੇਪਰ, ਤੁਸੀਂ ਉਹ ਤੋਂ 10-20% ਬੈਟਰ ਕਰ ਸਕਦੇ ਹੋ, ਪਰ ਤੁਸੀਂ ਪੂਰੀ ਫਿਲਮ ਜਾਂ ਪੂਰਾ ਕਿਰਦਾਰ ਨਹੀਂ ਲਿਖ ਸਕਦੇ ਅਨਲੈਸ ਤੁਸੀਂ ਉਹ ਲਿਖ ਰਹੇ ਹੋ।
ਹੂੰ। ਹਾਂਜੀ। ਬਿਲਕੁਲ। ਹੂੰ।
ਉਹ ਐਕਟਰ ਦੇ ਹੱਥ ਨਹੀਂ ਹੁੰਦਾ, ਉਹ ਡਾਇਰੈਕਟਰ ਰਾਈਟਰ ਦੇ ਹੱਥ ਹੀ ਹੁੰਦਾ।
ਹੂੰ।
ਸੋ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ 22 ਅਗਸਤ ਨੂੰ ਰਿਲੀਜ਼ ਹੋ ਰਹੀ ਹੈ, ਐਂਡ ਪਿਆਰੀ ਮੂਵੀ ਹੈ, ਸਟੂਡੈਂਟਸ ਬਾਰੇ ਹੈ, ਸਟੂਡੈਂਟਸ ਜਿਹੜੇ ਡਿਪੋਰਟ ਹੋ ਜਾਂਦੇ ਨੇ ਉਹਨਾਂ ਬਾਰੇ ਹੈ, ਕਾਮੇਡੀ ਹੈ, ਇਮੋਸ਼ਨਲ ਹੈ, ਸੋ ਆਪਣੀ ਫੈਮਿਲੀਜ਼ ਨਾਲ ਜਾ ਕੇ ਜ਼ਰੂਰ ਦੇਖਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ bsocial. ਮੈਂ ਮਨਵੀਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਇਸ ਪ੍ਰੋਗਰਾਮ ਸਾਡੇ ਨਾਲ ਇੱਕ ਬਹੁਤ ਹੀ ਖਾਸ ਸ਼ਖਸ ਮੌਜੂਦ ਰਹਿਣਗੇ, ਜਿਨ੍ਹਾਂ ਨੂੰ ਆਪਾਂ ਸਾਰੇ ਪਿਆਰ ਕਰਦੇ ਹਾਂ, ਉਹਨਾਂ ਦੀਆਂ ਸਾਰੇ ਆਪਾਂ ਫਿਲਮਾਂ ਦੇਖਦੇ ਹਾਂ ਤੇ ਆਪਾਂ ਸਵਾਗਤ ਕਰਦੇ ਹਾਂ ਮੈਮ Mandy Takhar ਦਾ ਤੇ ਬਾਕੀ ਗੱਲਾਂ ਆਪਾਂ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਤੁਸੀਂ?
Good, thank you. ਹਾਂਜੀ।
ਸਭ ਤੋਂ ਪਹਿਲਾਂ ਤੁਹਾਡੇ ਲਈ ਕੰਪਲੀਮੈਂਟ ਆ ਵੀ ਤੁਸੀਂ ਬਹੁਤ ਪਿਆਰੇ ਹੋ ਤੇ ਤੁਸੀਂ ਬਹੁਤ ਸੋਹਣਾ ਬੋਲਦੇ ਹੋ।
Thank you.
ਸਾਨੂੰ ਲੱਗਦਾ ਹੁੰਦਾ ਜਦੋਂ ਅਸੀਂ ਤੁਹਾਡਾ ਕੁਝ ਵੀ ਦੇਖਦੇ ਹਾਂ ਵੀ ਤੁਸੀਂ ਬੋਲੀ ਜਾਓ ਤੇ ਅਸੀਂ ਸੁਣੀ ਜਾਈਏ।
Thank you.
ਤੇ ਤੁਹਾਡੀ ਕਿਉਂਕਿ ਪਹਿਲੀ ਫਿਲਮ ਆਈ ਸੀ 2010 ਚ ਏਕਮ, ਰਾਈਟ? ਹੁਣ 15 ਸਾਲ ਹੋ ਗਏ ਹੈ ਨਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਆਪਦੇ ਆਪ 'ਚ ਵੀ ਐਜ਼ ਐਨ ਐਕਟਰ ਵੀ ਤੇ ਪੰਜਾਬੀ ਜਿਹੜੀ ਫਿਲਮ ਇੰਡਸਟਰੀ ਆ ਉਹਦੇ 'ਚ ਤੁਸੀਂ ਕੀ ਚੇਂਜ ਫੀਲ ਕਰਦੇ ਹੋ?
See, as an actor, I would say ਕਿ ਸਟੇਬਿਲਿਟੀ ਆ ਜਾਂਦੀ ਹੈ, ਸਥਿਰਪਨ ਆ ਜਾਂਦਾ ਹੈ।
ਹਾਂਜੀ।
ਕੰਮ ਕਰ ਕਰਕੇ ਤੁਸੀਂ ਸਿੱਖ ਜਾਂਦੇ ਹੋ ਕੰਮ। ਆਈ ਮੀਨ, ਜਦੋਂ ਮੈਂ ਏਕਮ ਦੇਖਦੀ ਹਾਂ, ਮੈਂ ਦੇਖਦੀ ਨਹੀਂ ਐਕਚੁਅਲੀ, ਜਦੋਂ ਮੈਂ ਦੇਖੀ ਸੀ, ਇੱਕ ਵਾਰੀ ਦੇਖੀ ਸੀਗੀ ਜਦੋਂ ਮੂਵੀ ਰਿਲੀਜ਼ ਹੋ ਗਈ ਸੀ, ਐਂਡ I was like, ਮੈਂ ਕੀ ਸੋਚ ਕੇ ਐਕਟਿੰਗ ਲਾਈਨ ਵਿੱਚ ਆਈ ਹਾਂ, ਮੈਨੂੰ ਐਕਟਿੰਗ ਤਾਂ ਆਉਂਦੀ ਨਹੀਂ, ਮਤਲਬ ਪਰ ਬਸ ਖੁਆਇਸ਼ ਸੀ ਕਿ ਐਕਟਰ ਬਣਨਾ ਹੈ।
ਹਾਂਜੀ।
ਐਂਡ I was like, ਮੇਰੇ ਮਾਈਂਡ ਵਿੱਚ ਮੈਨੂੰ ਸੀਗਾ ਕਿ ਹਾਂ, ਮੈਨੂੰ ਐਕਟਿੰਗ ਆਉਂਦੀ ਹੈ, ਮੈਂ ਥੀਏਟਰ ਪੜ੍ਹਿਆ ਹੋਇਆ ਹੈ, ਮੈਂ ਬਹੁਤ ਦੇਖਿਆ ਹੋਇਆ ਤੇ ਮੈਂ ਕਰ ਲਵਾਂਗੀ। ਪਰ ਜਦੋਂ ਕੈਮਰਾ ਔਨ ਹੁੰਦਾ ਹੈ ਤਾਂ ਤੁਸੀਂ ਆਪਣੀ ਪਹਿਲੀ ਮੂਵੀ ਕਰ ਰਹੇ ਹੋ, ਜੋ ਤੁਹਾਨੂੰ ਨਰਵਸਨੈਸ ਫੀਲ ਹੁੰਦੀ ਆ ਉਹਦੇ ਵਿੱਚ ਤੁਹਾਨੂੰ ਮਤਲਬ ਤੁਸੀਂ ਚਾਹੁੰਦੇ ਹੋਏ ਵੀ ਐਕਟ ਨਹੀਂ ਕਰ ਪਾਉਂਦੇ ਜੋ ਤੁਸੀਂ ਪ੍ਰੋਜੈਕਟ ਕਰਨਾ ਚਾਹੁੰਦੇ ਹੋ।
ਬਿਲਕੁਲ।
Because ਮੈਨੂੰ ਸਭ ਤੋਂ ਜ਼ਿਆਦਾ ਚੀਜ਼ ਜੋ ਓਵਰਵੈਲਮਿੰਗ ਲੱਗੀ ਸੀਗੀ ਕਿ ਓਕੇ, ਕੈਮਰਾ ਲੱਗਿਆ ਹੈਗਾ ਆ, ਪਿੱਛੇ 30 40 ਲੋਕ ਨੇ, ਇੱਧਰ ਉੱਧਰ ਕੁਛ ਲਾਈਕ ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ ਹੈ।
ਹੂੰ ਹੂੰ
ਫਿਰ ਉੱਪਰੋਂ ਟੈਕਨੀਕਲ ਟਰਮਸ ਜੋ ਆਪਣੇ ਵਿਚਕਾਰ ਟੀਮ ਯੂਜ਼ ਕਰ ਰਹੀ ਸੀ ਕਿ OS ਇਹ ਉਹ, ਮੈਂ ਸੋਚੀ ਦਾ ਕੀ ਹੈ OS, ਕੀ ਹੈ OS, ਕੀ ਹੈ, ਸੋ ਇਦਾਂ ਦੀਆਂ ਚੀਜ਼ਾਂ।
ਹਾਂਜੀ। ਹੂੰ ਹਾਂਜੀ। ਹੂੰ
ਐਂਡ ਸੋ ਉਹ ਹੌਲੀ ਹੌਲੀ ਫਿਰ ਸਿੱਖ ਕੇ, ਹੌਲੀ ਹੌਲੀ ਸਮਝ ਕੇ ਕਿ ਅੱਛਾ, this is the way, ਇੱਦਾਂ ਸ਼ੂਟ ਕਰਦੇ ਨੇ ਐਂਡ ਇੱਦਾਂ ਹੁੰਦਾ ਹੈ।
ਹੂੰ
ਹੌਲੀ ਹੌਲੀ as an actor I think ਉਹ ਬਦਲਾਵ, ਹਾਂਜੀ, ਬਦਲਾਵ ਆਇਆ ਕਿ ਮੈਂ ਕਰਦੇ ਕਰਦੇ ਕੰਮ ਐਕਟਿੰਗ ਸਿੱਖ ਗਈ, ਕਰਦੇ ਕਰਦੇ ਮੂਵੀਜ਼ ਕੰਮ ਆ ਗਿਆ basically.
ਇੰਪਰੂਵ ਹੋਇਆ। ਹੂੰ
As a human being I feel, ਕਿਉਂਕਿ ਆਬਵੀਅਸਲੀ 15 ਸਾਲ ਮੈਂ ਅੱਜ ਜੋ ਮੇਰੀ ਉਮਰ ਹੈ ਤੇ 15 ਸਾਲ ਬਾਅਦ, ਹਾਂਜੀ, ਪਹਿਲਾਂ There's a lot of difference.
ਪਹਿਲਾਂ, ਹਾਂਜੀ।
So ਉਮਰ ਦੇ ਲਿਹਾਜ਼ ਨਾਲ ਤੁਸੀਂ ਐਕਸਪੀਰੀਅੰਸ ਬਹੁਤ ਕੁਝ ਕਰ ਲੈਂਦੇ ਹੋ ਐਂਡ ਉਹ ਚੰਗਾ ਵੀ ਹੁੰਦਾ ਤੇ ਮਾੜਾ ਵੀ ਹੁੰਦਾ ਹੈ।
ਬਿਲਕੁਲ। ਹੂੰ। ਬਿਲਕੁਲ।
And I think I went through everything, ਚੰਗਾ ਮਾੜਾ ਸਾਰਾ ਕੁਝ ਮੈਂ ਦੇਖ ਲਿਆ, ਸੁਣ ਲਿਆ, ਬੋਲ ਵੀ ਦਿੱਤਾ ਐਂਡ ਹੌਲੀ ਹੌਲੀ ਫਿਰ ਤੁਸੀਂ ਸ਼ਾਂਤ ਹੋ ਜਾਂਦੇ ਹੋ।
ਹੂੰ।
I think that is the difference.
ਹੂੰ।
ਹੁਣ ਮੈਂ ਛੇਤੀ ਕਿਤੇ ਰਿਐਕਟ ਨਹੀਂ ਕਰਦੀ। ਪਹਿਲਾਂ ਮੈਨੂੰ ਹੁੰਦਾ ਸੀ ਕਿ ਲਾਈਕ ਤੂੰ ਬੋਲਿਆ ਕਿੱਦਾਂ ਮੈਨੂੰ, ਜਾਂ ਕੋਈ ਵੀ ਹੋਵੇ ਜਾਂ ਕੰਮ ਲਾਈਕ ਆਪਣੀ ਵਰਕਿੰਗ ਫੀਲਡ ਵਿੱਚ ਹੀ ਹੋਵੇ।
ਹਾਂਜੀ।
ਹੁਣ ਤੁਸੀਂ ਚੂਜ਼ ਕਰਦੇ ਹੋ ਕਿ ਮਤਲਬ ਜੇ ਤੁਸੀਂ ਕਿਸੇ ਨੂੰ ਕੁਝ ਕਹਿਣਾ ਹੈ, ਉਹਦੀ ਇੰਨੀ ਸਮਝ ਵੀ ਹੈਗੀ ਹੈ ਕਿ ਉਹ ਤੁਹਾਡੀ ਗੱਲ ਸਮਝ ਲਏਗਾ।
ਬਿਲਕੁਲ।
ਐਂਡ ਜੇ ਨਹੀਂ ਸਮਝਦਾ ਜਾਂ ਸਮਝਦੀ,
ਕਿਉਂਕਿ ਤੁਹਾਡਾ ਸੇਮ ਪੇਜ ਤੇ ਹੋਣਾ ਬਹੁਤ ਜ਼ਰੂਰੀ ਆ।
ਇਹ ਬਹੁਤ ਜ਼ਿਆਦਾ ਹੈ, ਯਾ ਸਮਝਣ ਵਾਲਾ ਹੈ।
ਸਾਹਮਣੇ ਵਾਲਾ ਵੀ ਉਹ ਹੋਣਾ ਚਾਹੀਦਾ ਗੱਲ ਸਮਝਣ ਵਾਲਾ, ਨਹੀਂ ਤੁਸੀਂ ਸਮਝਾਈ ਜਾਓਗੇ।
ਸੀ ਕੁਝ ਲੋਕ ਹੁੰਦੇ ਆ, ਸੌਰੀ ਮੈਂ ਤੁਹਾਡੀ ਗੱਲ ਕੱਟੀ ਉੱਥੇ, ਤੁਸੀਂ ਕੰਟੀਨਿਊ ਕਰੋ।
ਹਾਂਜੀ। ਨਹੀਂ, ਨਹੀਂ, ਨਹੀਂ।
ਸੋ thank you. ਕੁਝ ਲੋਕ ਹੁੰਦੇ ਆ ਕਿ ਜਦੋਂ ਤੁਸੀਂ ਕੋਈ ਗੱਲ ਕਰ ਰਹੇ ਹੋ ਹਨਾ, ਉਹ ਸਮਝਣ ਲਈ ਤੁਹਾਨੂੰ ਸੁਣ ਰਿਹਾ ਹੈ ਹਨਾ, ਉਹ ਬਹੁਤ ਵਧੀਆ ਲੋਕ ਹੁੰਦੇ ਨੇ।
ਹਾਂਜੀ। ਹੂੰ।
ਤੇ ਕੁਝ ਲੋਕ ਇਦਾਂ ਦੇ ਹੁੰਦੇ ਨੇ ਕਿ ਤੁਸੀਂ ਬੋਲ ਰਹੇ ਹੋ, ਉਹ ਰਿਪਲਾਈ ਦੇਣ ਦੇ ਇੰਤਜ਼ਾਰ 'ਚ ਹੁੰਦਾ ਹੈ ਕਿ ਕਦੋਂ ਮੈਂ ਇਸ ਦਾ ਜਵਾਬ ਦੇਵਾਂ।
ਬਿਲਕੁਲ।
ਐਂਡ ਉਹ ਅਕਸਰ ਜਵਾਬ ਇਦਾਂ ਨਹੀਂ ਹੁੰਦਾ ਕਿ ਉਹ ਵਧੀਆ ਜਵਾਬ ਹੈ ਜਾਂ ਪੋਜ਼ਿਟਿਵ ਜਵਾਬ ਹੈ।
ਹੂੰ।
ਸੋ ਉਹ ਲੋਕਾਂ ਤੋਂ ਮੈਂ ਥੋੜਾ ਜਿਹਾ ਦੂਰ ਹੀ ਰਹਿੰਦੀ ਹਾਂ ਕਿ ਲਾਈਕ ਓਕੇ ਠੀਕ ਹੈ।
ਹਾਂ, ਕਿਉਂਕਿ ਅੱਜ ਕੱਲ੍ਹ ਲਿਸਨਰ ਘੱਟ ਨੇ, ਸਪੀਕਰ ਵੱਧ ਨੇ।
ਤੇ ਜਦੋਂ ਇਨਸਾਨ ਆਪਣੇ ਦਿਲ ਦੀ ਗੱਲ ਕਰ ਰਿਹਾ ਹੁੰਦਾ ਹੈ, ਉਹ ਸਿਰਫ ਇੰਨਾ ਕੁ ਚਾਹੁੰਦਾ ਹੈ ਕਿ ਮੇਰੇ ਦਿਲ 'ਚ ਕੁਛ ਹੈ, ਮੈਂ ਆਪਣੀ ਭੜਾਸ ਕੱਢਣੀ ਆ, ਮੈਂ ਇੱਦਾਂ ਮਹਿਸੂਸ ਕਰ ਰਿਹਾ ਜਾਂ ਕਰ ਰਹੀ ਹਾਂ, ਮੈਨੂੰ ਬਸ let me right now.
ਹੂੰ। ਹੂੰ। Ma'am, ਤੁਹਾਡਾ ਬਰਥ ਵੈਸੇ ਇੱਧਰ ਹੀ ਹੋਇਆ ਸੀ ਕਿ ਇੰਗਲੈਂਡ ਹੀ ਹੋਇਆ ਸੀ?
England, England.
ਤੇ ਤੁਸੀਂ ਫਿਰ ਜਦੋਂ ਆਪਣੇ ਜਿਵੇਂ ਪੰਜਾਬੀ ਫੈਮਲੀਜ਼ ਨੇ ਹਨਾ, ਕੋਈ ਸਾਲ ਬਾਅਦ ਆਉਂਦਾ, ਕੋਈ 2 ਸਾਲ ਬਾਅਦ ਚੱਕਰ ਮਾਰਦਾ, ਤੁਸੀਂ ਕਿੰਨਾ ਕੁ ਆਉਂਦੇ ਹੁੰਦੇ ਸੀ Punjab?
Not much, not much at all. ਮਤਲਬ ਹੁਣ ਵੀ ਮੇਰੀ ਫੈਮਿਲੀ ਬਹੁਤ ਹੁਣ ਮੇਰੇ ਕਰਕੇ ਆ ਜਾਂਦੇ ਨੇ, ਬਟ ਤਾਂ ਬਹੁਤ ਘੱਟ ਜੀ।
ਓਕੇ। ਤੁਹਾਡੀ ਕੋਈ ਇੱਧਰ ਫਰੈਂਡ ਵੀ ਨਹੀਂ ਸੀ, ਕੋਈ ਸਹੇਲੀ ਕਦੇ ਆਏ ਹੋ, ਕੋਈ ਫਰੈਂਡ ਹੋਵੇ ਇੱਧਰ?
ਹੂੰ ਹੂੰ ਬਚਪਨ 'ਚ ਮੈਂ ਰਹਿ ਚੁੱਕੀ ਹਾਂ ਪੰਜਾਬ ਥੋੜਾ ਟਾਈਮ ਐਂਡ ਪਿੰਡ ਇਨ ਫੈਕਟ ਬਹੁਤ like a limited time period of time.
ਅੱਛਾ।
ਰੀਤੀ ਰੀਤੀ ਕਰਕੇ ਇੱਕ ਮੇਰੀ ਦੋਸਤ ਸਹੇਲੀ ਹੁੰਦੀ ਸੀ, ਪਰ ਹੁਣ ਕੋਈ ਕੰਟੈਕਟ ਨਹੀਂ ਹੈਗਾ। ਮੈਂ ਛੋਟੀ ਜਿਹੀ ਹੁੰਦੀ ਸੀ।
ਅੱਛਾ।
ਯਾ।
ਓਕੇ, ਤੇ ਤੁਹਾਨੂੰ ਕੋਈ ਮੈਮਰੀਜ਼ ਯਾਦ ਨੇ ਇੱਧਰ ਦੀਆਂ?
ਯਾ, ਇੱਕ ਵਾਰੀ ਬੋਹੜ ਦੇ ਥੱਲੇ ਸੱਪ ਆ ਗਿਆ ਸੀ, ਉਹ ਯਾਦ ਹੈ ਮੈਨੂੰ ਮੈਮਰੀ।
ਆ।
ਮੈਂ ਬਹੁਤ ਰੋ ਰੋ ਰਹੀ ਸੀ, ਚਿੱਲਾ ਰਹੀ ਸੀ। ਯਾ।
ਤੇ ਮੈਂ ਨਾ ਤੁਹਾਡੀ ਲਾਸਟ ਫਿਲਮ ਦੇਖੀ ਸੀ ਸਿਕਸ ਕੀਚ, ਮੈਨੂੰ ਉਹਦੇ 'ਚ ਤੁਹਾਡੀ ਪਰਫਾਰਮੈਂਸ ਬਹੁਤ ਸੋਹਣੀ ਲੱਗੀ ਸੀ।
ਹੂੰ ਹੂੰ Thank you.
ਤਾਂ ਮੈਨੂੰ ਉਹ ਦੇਖ ਕੇ ਲੱਗਿਆ ਵੀ ਜਿਹੜਾ ਇੱਕ ਚੰਗਾ ਐਕਟਰ ਹੁੰਦਾ, ਉਹਦੇ ਤੱਕ ਸਹੀ ਸਕ੍ਰਿਪਟਾਂ ਦਾ ਪਹੁੰਚਣਾ ਬਹੁਤ ਜ਼ਰੂਰੀ ਆ। ਕਈ ਵਾਰ ਨਾ ਤੁਸੀਂ ਬਹੁਤ ਚੰਗੇ ਐਕਟਰ ਹੁੰਦੇ ਹੋ, ਪਰ ਤੁਹਾਡੇ ਕੋਲ ਚੰਗੀਆਂ ਸਕ੍ਰਿਪਟਾਂ ਨਹੀਂ ਆਉਂਦੀਆਂ ਹੈਗੀਆਂ।
ਬਹੁਤ। ਕਰੈਕਟ, ਯਾ।
ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਤੁਸੀਂ ਸਹੀ ਕਹਿ ਰਹੇ ਹੋ, ਮਤਲਬ ਕਿ ਚੰਗੀਆਂ ਸਕ੍ਰਿਪਟਾਂ ਆਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ।
ਐਂਡ ਉਹੀ ਹੈ ਕਿ ਜਿੰਨਾ ਕੁ ਤੁਹਾਨੂੰ ਦਿੱਤਾ ਜਾਏਗਾ ਔਨ ਪੇਪਰ, ਤੁਸੀਂ ਉਹ ਤੋਂ 10-20% ਬੈਟਰ ਕਰ ਸਕਦੇ ਹੋ, ਪਰ ਤੁਸੀਂ ਪੂਰੀ ਫਿਲਮ ਜਾਂ ਪੂਰਾ ਕਿਰਦਾਰ ਨਹੀਂ ਲਿਖ ਸਕਦੇ ਅਨਲੈਸ ਤੁਸੀਂ ਉਹ ਲਿਖ ਰਹੇ ਹੋ।
ਹਾਂਜੀ। ਬਿਲਕੁਲ। ਹੂੰ।
ਉਹ ਐਕਟਰ ਦੇ ਹੱਥ ਨਹੀਂ ਹੁੰਦਾ, ਉਹ ਡਾਇਰੈਕਟਰ, ਰਾਈਟਰ ਦੇ ਹੱਥ ਹੀ ਹੁੰਦਾ ਹੈ।
ਹੂੰ। ਤੇ ਉਹ ਤੋਂ ਬਿਨਾਂ ਜਿਹੜਾ ਮੇਰਾ ਵੈਸੇ ਤੁਹਾਡਾ ਫੇਵਰੇਟ ਕੈਰੈਕਟਰ ਆ, ਜਿਹੜਾ ਤੁਸੀਂ ਕਿਰਦਾਰ ਹੁਣ ਤੱਕ ਨਿਭਾਇਆ, ਉਹ ਆ।
ਰੱਬ ਦਾ ਰੇਡੀਓ, ਆਈ ਨਿਊ। ਜਦੋਂ ਵੀ ਮੈਂ ਕਿਸੇ ਨੂੰ ਮਿਲਦੀ ਹਾਂ, ਸਾਰੇ ਇਹੀ ਕਹਿੰਦੇ ਨੇ, ਅੱਜ ਤੱਕ ਕਹਿੰਦੇ ਨੇ।
ਕਿਉਂਕਿ ਉਹ ਜਿਹੜਾ ਨਣਦ ਭਰਜਾਈ ਦੀ ਇੱਕ ਕਹਾਣੀ ਹੈ ਨਾ ਉਸ ਫਿਲਮ ਦੇ ਵਿੱਚ, ਜਿਹੜੀ ਉਹ ਮਾਸੂਮੀਅਤ ਆ, ਜਿਹੜਾ ਉਹ ਇਮੋਸ਼ਨ ਆ, ਉਹ ਇੰਨੇ ਸੋਹਣੇ ਤਰੀਕੇ ਨਾਲ ਪੋਰਟਰੇ ਹੋਇਆ ਵੀ ਉਹ ਫਿਲਮ ਮੈਂ ਕਹੂੰਗੀ ਉਹਨਾਂ ਫਿਲਮਾਂ ਚੋਂ ਆ, ਜੇ ਅਸੀਂ ਪੰਜਾਬੀ ਦੀਆਂ ਗਿਣ ਕੇ ਪੰਜ ਫਿਲਮਾਂ ਬੈਸਟ ਕੱਢਣੀਆਂ ਹੋਣ ਤਾਂ ਰੱਬ ਦਾ radio is one of them.
Correct, ਸਹੀ ਕਹਿ
ਹੈਨਾ? ਤੇ ਜਦੋਂ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਨਾ, ਸਿੰਮੀ ਹੋਰਾਂ ਨੂੰ ਗੁੱਡੀ ਕਹਿ ਕੇ ਤੁਸੀਂ ਆਵਾਜ਼ ਮਾਰਦੇ ਹੋ, ਤਾਂ ਲੱਗਦਾ ਕਿ ਤੁਸੀਂ ਸੱਚੀ ਕੋਈ ਆਪਦੀ ਛੋਟੀ ਨਨਾਣ ਆ, ਤੁਸੀਂ ਉਹਨੂੰ ਬੁਲਾ ਰਹੇ ਹੋ।
ਤੁਹਾਨੂੰ ਪਤਾ, ਮੈਂ ਤਾਂ ਸਿੰਮੀ ਨੇ ਇੱਕ ਮੂਵੀ ਕੀਤੀ ਹੈ ਤੇ ਸਾਡਾ ਉਦਾਂ ਦਾ ਹੀ ਬੌਂਡ ਹੈ। ਮਤਲਬ ਮੈਂ ਹਾਰਡਲੀ ਸਿੰਮੀ ਨੂੰ ਜ਼ਿਆਦਾ ਮਿਲਦੀ ਵੀ ਨਹੀਂ, ਬਟ ਉਹ ਇੰਨੇ ਮਤਲਬ ਸਟਰੋਂਗ ਕੈਰੈਕਟਰਸ ਸੀਗੇ ਦੋਨੋਂ ਕਿ ਮੈਨੂੰ ਉਦਾਂ ਹੀ ਉਹਦੇ ਲਈ ਪਿਆਰ ਆਉਂਦਾ ਹੈ ਤੇ ਉਦਾਂ ਹੀ ਮੈਨੂੰ ਉਹਦੇ ਤੋਂ ਪਿਆਰ ਮਿਲਦਾ ਹੈ।
ਜਿਹੜਾ ਉਹ ਸੀਨ ਹੈ ਨਾ ਤੁਹਾਡਾ, ਜਦੋਂ ਤੁਸੀਂ ਜਾਂਦੇ ਹੋ, ਕਿਉਂਕਿ ਉਹ ਫੈਮਲੀਜ਼ ਦਾ ਥੋੜਾ ਜਿਹਾ ਤਕਰਾਰ ਹੁੰਦਾ ਹੈ, ਉਹ ਕਹਿੰਦੇ ਆ, "ਭਾਬੀ, ਤੂੰ ਤਾਂ ਟੀਰ ਮਾਰਦੀ ਆ।" ਫਿਰ ਉਹ ਕਹਿੰਦੇ ਫੱਕ, ਉਹ ਮਤਲਬ ਬਹੁਤ ਸੋਹਣੀਆਂ ਚੀਜ਼ਾਂ ਨੇ, ਹਨਾ, ਉਹਦੇ ਡਾਇਲੌਗ,
ਮੈਨੂੰ ਤਾਂ ਆਪ ਭੁਲੇਖਾ ਪੈਣ ਲੱਗ ਪਿਆ ਕਿ ਸੱਚੀ ਤਾਂ ਨਹੀਂ ਮਾਰਦੀ।
ਹਾਂ, ਉਹ ਬਹੁਤ ਸੋਹਣਾ ਜਦੋਂ ਤੇ ਉਹ ਜਿਹੜਾ ਫਿਰ ਇੱਕ ਆਉਂਦਾ ਨਾ, ਤੁਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਹੋ ਵੀ ਹਾਂ ਗੁੱਡੀ, ਤੈਨੂੰ ਰਾਣੀਆਂ ਵਾਂਗੂ ਰੱਖਣਗੇ। ਉਸ ਟਾਈਮ ਤੇ ਰਿਸ਼ਤਾ ਟੁੱਟਿਆ ਹੋਇਆ, ਪਰ ਜਿਸ ਤਰੀਕੇ ਨਾਲ ਤੁਸੀਂ ਉਹ ਡਾਇਲੌਗ ਡਿਲੀਵਰ ਕੀਤਾ ਤੇ ਤੁਸੀਂ ਕਿਉਂਕਿ ਰੋ ਰਹੇ ਹੋ ਪਰ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ, ਮਤਲਬ ਉਹ ਫਿਲਮ ਦੇਖ ਕੇ ਕੋਈ ਵੀ ਰੋ ਸਕਦਾ ਹੈ। ਤੇ ਕਿਉਂਕਿ ਮੇਰੀ ਨਾ ਥੋੜੇ ਦਿਨ ਪਹਿਲਾਂ ਮਲਕੀਤ ਰੌਣੀ ਭਾਜੀ ਨਾਲ interview ਸੀਗਾ, ਉਹਨਾਂ ਨੇ ਮੈਨੂੰ ਦੱਸਿਆ ਵੀ ਜਦੋਂ ਅਸੀਂ ਉਹ ਸੀਨ ਸ਼ੂਟ ਕਰ ਰਹੇ ਸੀ, ਜਦੋਂ ਉਹ ਤੁਹਾਨੂੰ ਘਰੋਂ ਕੱਢ ਦਿੰਦੇ ਨੇ, ਮੀਂਹ ਪੈ ਰਿਹਾ ਹੁੰਦਾ ਹਨਾ, ਤੇ ਉਹ ਕਹਿੰਦੇ ਵੀ ਮੇਰੀ ਤਾਂ ਤੁਹਾਡੇ ਵੱਲ ਦੇਖ ਕੇ ਭੁੱਬ ਨਿਕਲ ਗਈ।
ਯੈਸ, ਹਾਂਜੀ, ਮੈਂ ਦੇਖਿਆ ਸੀ ਉਹ interview, ਹਾਂਜੀ, ਥੋੜਾ ਜਿਹਾ ਦੇਖਿਆ ਸੀ, it's very sweet.
ਹਾਂ, ਉਹਨਾਂ ਨੇ ਮੈਨੂੰ ਦੱਸਿਆ ਵੀ ਉਹ ਕਰਦੇ ਹੋਏ ਮੈਂ ਵੀ ਇਮੋਸ਼ਨਲ ਹੋ ਗਿਆ, ਕਹਿੰਦੇ ਉਹ ਮੈਨੂੰ ਵੈਸੇ ਵੀ ਧੀਆਂ ਵਾਂਗੂ ਲੱਗਦੀ ਆ।
ਆ, ਗॉਡ ਬਲੈਸ ਹਿਮ। ਹਾਂਜੀ, ਉਹ ਬਹੁਤ ਮਤਲਬ ਬਹੁਤ ਪਿਆਰੇ ਨੇ, ਸਾਰਿਆਂ ਨੂੰ ਬਹੁਤ ਪਿਆਰ ਦਿੰਦੇ ਨੇ।
ਤੁਹਾਡਾ ਵੈਸੇ ਪਰਸਨਲ ਆ, ਤੁਹਾਡਾ ਪਸੰਦੀਦਾ ਕਿਰਦਾਰ ਕਿਹੜਾ ਹੁਣ ਤੱਕ ਨਿਭਾਇਆ?
ਰੱਬ ਦਾ ਰੇਡੀਓ 6 ਈਚ ਐਂਡ ਜੋ ਹੁਣ ਮੈਂ ਕੀਤਾ ਹੈ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
Six Each।
ਬਾਕੀ ਮੈਨੂੰ ਬਹੁਤ ਮਤਲਬ ਪਸੰਦ ਆਇਆ ਰੋਲ ਬਹੁਤ ਜ਼ਿਆਦਾ, ਹਾਂਜੀ।
ਤੇ ਮੈਮ, ਤੁਸੀਂ ਪੰਜਾਬੀ ਜਿਹੜਾ ਆਪਣਾ ਸਿਨੇਮਾ, ਪੰਜਾਬੀ ਫਿਲਮ ਇੰਡਸਟਰੀ ਆ ਹਨਾ, ਉਹਦੀ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਆ, ਕਿਉਂਕਿ ਜੇ ਆਪਾਂ ਦੇਖੀਏ ਵੀ ਆਹ ਸਾਲ ਜਿਹੜਾ ਹੈਗਾ ਉਹ ਫਿਲਮਾਂ ਲਈ ਕੋਈ ਜ਼ਿਆਦਾ ਵਧੀਆ ਨਹੀਂ ਰਿਹਾ, ਕੋਈ ਫਿਲਮ ਉਸ ਲੈਵਲ ਤੇ ਵਰਕ ਵੀ ਨਹੀਂ ਕੀਤੀ ਹੈਗੀ। ਤੇ ਵੈਸੇ ਵੀ ਤੁਸੀਂ ਕੰਟੈਂਟ ਵਾਈਜ਼ ਵੀ ਆਪਾਂ ਕਹਿ ਲਈਏ, ਫਿਲਮਾਂ ਦੀ ਮੇਕਿੰਗ ਵਾਈਜ਼ ਵੀ ਕਹਿ ਲਈਏ, ਤੁਸੀਂ ਕਿਵੇਂ ਦੇਖ ਰਹੇ ਹੋ ਇਸ ਸਾਰੀ ਚੀਜ਼ ਨੂੰ?
I just feel like, yeah, you're right ਕਿ ਇਨ ਟਰਮਸ ਆਫ, because ਪਹਿਲਾਂ ਤਾਂ ਹੁਣ ਜਿਹੜੇ ਬੈਨਸ ਹੋ ਗਏ ਨੇ ਆਪਣੀਆਂ ਮਤਲਬ ਫਿਲਮਾਂ ਤੇ ਕਿ because Pakistani actors ਨੇ, ਸੋ ਆ ਨਹੀਂ ਲੱਗ ਸਕਦੀ, ਉਹ ਨਹੀਂ ਲੱਗ ਸਕਦੀ, so a lot of it is because of that, ਹੈ ਨਾ? ਜੇ ਸਾਲ ਤੁਸੀਂ ਕਹਿ ਰਹੇ ਹੋ ਕਿ ਨਹੀਂ ਵਧੀਆ ਰਿਹਾ ਫਿਲਮਾਂ ਲਈ, ਸੋ ਉਹ ਵੀ ਅਫੈਕਟ ਤਾਂ ਕਰੇਗਾ ਬਿਜ਼ਨਸ ਨੂੰ।
Like every industry, good times ਆਉਣਗੇ, ਬੈਡ ਟਾਈਮਸ ਆਉਣਗੇ। ਆਪਾਂ ਨੂੰ ਬਸ ਇਨਟੇਕ ਕਰਨਾ ਪੈਣਾ ਤਾਂ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ ਕਿ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਬਿਹਤਰੀਨ ਪ੍ਰੋਡਕਟਸ ਦੇਈਏ, ਐਂਡ ਆਲਸੋ ਆਡੀਅੰਸਿਸ ਤੇ ਵੀ ਆ, ਤੁਸੀਂ ਵੀ ਜਾ ਕੇ ਸਿਨੇਮਾ ਘਰਾਂ ਵਿੱਚ ਮੂਵੀਜ਼ ਦੇਖੋ, ਬਟ ਫਿਰ ਤੁਸੀਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ। ਜੇ ਉਹ ਕਹਿੰਦੇ ਕਿ ਨਹੀਂ, ਅਸੀਂ ਤਾਂ OTT ਤੇ ਹੀ ਦੇਖਣੀ ਹੈ, ਤਾਂ ਫਿਰ ਅਸੀਂ ਨਹੀਂ ਕਹਿ ਸਕਦੇ ਕਿ ਨਹੀਂ, ਤੁਸੀਂ ਪੈਸੇ ਖਰਚ ਕੇ ਉੱਥੇ ਹੀ ਜਾਓ।
ਬਿਲਕੁਲ।
ਅੱਜ ਕੱਲ੍ਹ ਮਹਿੰਗਾਈ ਇੰਨੀ ਵੱਧ ਗਈ ਹੈ, lot of people are like, ਨਹੀਂ, ਸਿਰਫ ਟਿਕਟ ਥੋੜੀ ਹੈ, ਬਾਕੀ ਸਾਰਾ ਲਾਈਕ ਆਉਣਾ ਜਾਣਾ, yeah, all of that.
ਸਹੀ ਗੱਲ ਹੈ। ਬਿਲਕੁਲ। ਪੌਪਕੌਰਨ, ਜਾਣਾ, ਆਉਣਾ, ਹਾਂਜੀ।
But yeah, some movies ਇੱਦਾਂ ਦੀਆਂ ਹੁੰਦੀਆਂ ਕਿ ਹਾਂ, ਉਹਦਾ ਸਵਾਦ ਤੁਸੀਂ ਆਨੰਦ ਜਿਹੜਾ ਹੈ ਪ੍ਰੋਪਰਲੀ ਸਿਨੇਮਾ ਘਰਾਂ 'ਚ ਹੀ ਲੈ ਸਕਦੇ ਹੋ। ਉਹ ਡਿਫਰੈਂਟ ਐਕਸਪੀਰੀਅੰਸ ਹੈ, ਡਿਪੈਂਡਸ ਤੁਸੀਂ ਉਹ ਐਕਸਪੀਰੀਅੰਸ ਲੈਣਾ ਚਾਹੁੰਦੇ ਹੋ ਕਿ ਨਹੀਂ।
ਤੇ ਤੁਸੀਂ ਥੀਏਟਰ ਕੀਤਾ ਉੱਧਰ ਰਹਿੰਦੇ ਹੋਏ?
ਹਾਂਜੀ।
ਓਕੇ।
ਯਾ।
ਤੇ ਤੁਸੀਂ ਫਿਰ ਜਦੋਂ ਇੱਧਰ ਪਹਿਲੀ ਵਾਰ ਆਉਣਾ ਸੀਗਾ ਪੰਜਾਬ, ਤੁਸੀਂ ਇਹ ਡਿਸੀਜਨ ਕਿਵੇਂ ਲੈਤਾ ਵੀ ਮੈਂ ਪੰਜਾਬੀ ਫਿਲਮਾਂ 'ਚ ਜਾ ਕੇ ਕੰਮ ਕਰਨਾ?
ਹੂੰ ਹੂੰ ਮੈਂ ਬੰਬੇ ਗਈ ਸੀ ਐਕਚੁਅਲੀ।
ਓਕੇ।
ਬੰਬੇ ਗਈ ਸੀ ਤਾਂ ਉੱਥੇ ਕੰਪਨੀ ਸੀ ਜੋ ਐਡਸ ਕਰਦੇ ਨੇ, ਜਿੱਦਾਂ ਸ਼ੈਂਪੂ ਐਡਸ ਵਗੈਰਾ ਵਗੈਰਾ।
ਹੂੰ।
ਸੋ ਮੈਂ ਇੱਕ ਸ਼ੈਂਪੂ ਦੀ ਐਡ ਉਹਨਾਂ ਲਈ ਕੀਤੀ ਸੀ, ਤਾਂ ਫਿਰ ਉਹਨਾਂ ਨੇ ਮੈਨੂੰ ਦੁਬਾਰਾ ਕਾਲ ਕੀਤਾ ਸੀ ਕਿ ਪੰਜਾਬੀ ਮੂਵੀ ਆ, ਉਹ ਲਈ ਆਡੀਸ਼ਨ ਕਰ ਲਓ। ਸੋ ਮੈਂ ਫਿਰ ਮੂਵੀ ਦਾ ਆਡੀਸ਼ਨ ਕੀਤਾ ਸੀ।
ਓਕੇ।
ਪਹਿਲਾਂ ਬਹੁਤ ਨਰਵਸ ਸੀ, ਹੋ ਨਹੀਂ ਰਿਹਾ ਸੀ, ਡਾਇਲੋਗ ਵੀ ਨਹੀਂ ਬੋਲੇ ਜਾ ਰਹੇ ਸੀ। ਫਿਰ ਉਹਨਾਂ ਨੇ ਪਤਾ ਨਹੀਂ ਕੀ ਦੇਖਿਆ, ਕਿਉਂਕਿ ਐਕਟਿੰਗ ਤਾਂ ਮੇਰੇ ਤੋਂ ਹੋਈ ਨਹੀਂ ਚੰਗੀ ਤਰ੍ਹਾਂ ਆਡੀਸ਼ਨ ਵਿੱਚ ਵੀ, but they were like, yeah, character ਲਈ ਵਰਕ ਕਰ ਸਕਦੇ ਹੋ।
ਹੂੰ।
ਸੋ then ਉਹ ਫਿਲਮ ਕੀਤੀ ਸੀ ਮੈਂ।
ਤੁਸੀਂ ਪਹਿਲੀ ਵਾਰ ਕੋਈ ਪੰਜਾਬੀ ਫਿਲਮ ਕਿਹੜੀ ਦੇਖੀ ਸੀ, ਯਾਦ ਆ ਤੁਹਾਨੂੰ?
ਉੱਚਾ ਦਰ ਬਾਬੇ ਨਾਨਕ ਦਾ, ਹਾਂਜੀ।
ਓਕੇ।
ਯਾ।
ਤੇ ਤੁਸੀਂ ਸਿਨੇਮੇ 'ਚ ਕਦੋਂ ਗਏ ਸੀ ਪਹਿਲੀ ਵਾਰ?
ਉਹ ਨਹੀਂ ਮੈਨੂੰ ਯਾਦ।
ਨਹੀਂ ਯਾਦ?
ਨਹੀਂ, ਮੈਂ ਬਹੁਤ ਛੋਟੀ ਹੋਣੀ ਆ, ਮੰਮੀ ਡੈਡੀ ਨਾਲ ਗਈ ਹੋਣੀ ਆ।
ਤੇ ਫੈਮਿਲੀ, ਮਤਲਬ ਉਹਨਾਂ ਨੂੰ ਇਹ ਚੀਜ਼ਾਂ ਪਸੰਦ ਨੇ, ਫਿਲਮਾਂ, ਇਹ ਦੁਨੀਆ?
ਉਹਨਾਂ ਨੂੰ ਫਿਲਮਾਂ ਦੇਖਣੀਆਂ ਪਸੰਦ ਹੈ, ਬਟ ਇਨੀਸ਼ੀਅਲੀ ਉਹਨਾਂ ਨੂੰ ਇਹ ਨਹੀਂ ਪਸੰਦ ਸੀ ਕਿ ਮੈਂ ਇੰਡੀਆ ਆ ਕੇ ਮੂਵੀ ਲਾਈਨ ਵਿੱਚ ਕੋਸ਼ਿਸ਼ ਕਰਾਂਗੀ, because ਉਹੀ ਹੈ ਕਿ ਉਹ ਕਹਿੰਦੇ ਸੀ ਕਿ ਅਸੀਂ ਇੰਨੀ ਮਿਹਨਤ ਕਰਕੇ ਅਸੀਂ ਬਾਹਰ ਆਏ ਹਾਂ ਤੁਹਾਨੂੰ ਬੈਟਰ ਫਿਊਚਰ ਦੇਣ ਲਈ, ਤੁਸੀਂ ਹੁਣ ਇੰਡੀਆ ਜਾ ਰਹੇ ਹੋ ਵੀ ਸਾਡੇ ਤੋਂ ਬਿਨਾਂ, ਲਾਈਕ ਆਬਵੀਅਸਲੀ ਮਾਂ-ਬਾਪ ਨੂੰ ਫਿਕਰ ਹੁੰਦਾ ਹੈ ਤਾਂ ਹੋਣਾ ਵੀ ਚਾਹੀਦਾ ਹੈ।
ਹੂੰ। ਹੂੰ।
ਜੇ ਉਹਨਾਂ ਨੇ ਫਿਕਰ ਨਾ ਜ਼ਾਹਿਰ ਕੀਤਾ ਹੁੰਦਾ, ਮੈਨੂੰ ਫੀਲ ਹੋਣਾ ਸੀਗਾ ਕਿ ਮੈਂ ਇੰਗਲੈਂਡ ਛੱਡ ਕੇ, ਤੁਹਾਨੂੰ ਸਾਰਿਆਂ ਨੂੰ ਛੱਡ ਕੇ ਇੰਡੀਆ ਜਾ ਰਹੀ ਹਾਂ, ਤਾਂ ਤੁਸੀਂ ਫਿਕਰ ਕਿਉਂ ਨਹੀਂ ਕਰ ਰਹੇ?
ਹਾਂਜੀ।
ਉਹ ਠੀਕ ਹੈ, ਉਹ ਉਹਨਾਂ ਮਤਲਬ ਜਾਇਜ਼ ਸੀ, ਐਂਡ that's it.
ਬਿਲਕੁਲ। ਹੂੰ।
ਜਦੋਂ ਉਹਨਾਂ ਨੇ ਦੇਖਿਆ ਕਿ ਮੈਂ ਕੰਮ ਕਾਜ ਕਰ ਰਹੀ ਹਾਂ, ਮੈਂ ਜੋ ਕਿਹਾ ਸੀ ਉਹ ਮੈਂ ਕਰ ਰਹੀ ਹਾਂ, ਤੇ ਆਪ ਹੀ ਰਿਲੈਕਸ ਹੋ ਗਏ ਸੀਗੇ। ਬਟ ਫਿਕਰ ਤਾਂ ਅੱਜ ਤੱਕ ਹੁੰਦਾ ਹੈ ਮਤਲਬ ਉਹਨਾਂ ਨੂੰ ਮੇਰਾ, ਐਂਡ I think ਇੱਦਾਂ ਹੀ ਰਹੇ।
ਬਿਲਕੁਲ। ਹੂੰ। ਤੇ ਹੁਣ ਉਹਨਾਂ ਕੋਲ ਜਲਦੀ ਚੱਕਰ ਲੱਗ ਜਾਂਦਾ ਕਿਉਂਕਿ ਹੁਣ ਤੁਹਾਡੇ ਪੇਕੇ ਉੱਧਰ, ਸਹੁਰੇ ਪੰਜਾਬ।
ਹਜੇ ਨਹੀਂ ਲੱਗਿਆ। ਹਾਂ, ਮੈਂ ਜਾਊਂਗੀ, ਯਾ। ਹਾਂਜੀ, ਮੈਂ ਜਾਵਾਂਗੀ, ਕੁਝ ਦਿਨਾਂ 'ਚ ਹੀ ਜਾਵਾਂਗੀ।
ਓਕੇ।
ਹਾਂਜੀ।
ਤੇ ਮੈਮ ਤੁਹਾਡੀ ਕਿਉਂਕਿ ਹੁਣ ਫਿਲਮ ਆਉਣੀ ਹੈ 22 ਅਗਸਤ ਨੂੰ, ਆਹ ਉਹਨਾਂ ਨੂੰ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਤਾਂ ਤੁਸੀਂ ਸਾਨੂੰ ਥੋੜਾ ਜਿਹਾ ਇਸ ਫਿਲਮ ਬਾਰੇ ਦੱਸੋ ਵੀ ਇਹਦਾ ਸਬਜੈਕਟ, ਇਹਦੀ ਜੋ ਵੀ।
ਸੀ So it's about students, international students ਜੋ ਇੱਥੋਂ ਜਾਂਦੇ ਨੇ ਬਾਹਰ।
ਹਾਂਜੀ।
It's about student deportation, ਜਿਹੜੇ ਡਿਪੋਰਟ ਹੋ ਜਾਂਦੇ ਨੇ।
ਹੂੰ।
ਸੋ ਇੱਥੋਂ ਮਤਲਬ ਆਪਣੇ ਫਾਰਮਸ ਫਿਲ ਕਰਵਾ ਕੇ, ਏਜੰਟ ਤੋਂ ਜ਼ਮੀਨਾਂ ਵਗੈਰਾ ਵੀ ਵਿਕਵਾ ਕੇ, ਵੱਡੇ ਵੱਡੇ ਫੀਸ ਪੇ ਕਰਕੇ ਬਾਹਰ ਜਾਂਦੇ ਨੇ, ਐਂਡ ਉੱਥੇ ਜਾ ਕੇ ਫਿਰ ਗਵਰਨਮੈਂਟਸ ਥੋੜ੍ਹੇ ਟਾਈਮ ਬਾਅਦ ਕਹਿੰਦੇ ਨੇ ਕਿ ਤੁਹਾਡੇ ਪੇਪਰ ਪੂਰੇ ਨਹੀਂ ਹੈਗੇ, ਤੁਸੀਂ ਵਾਪਸ ਜਾਓ।
ਹੂੰ।
ਸੋ ਉਹ ਫਿਰ ਸਟੂਡੈਂਟਸ 'ਤੇ ਕੀ ਬੀਤਦੀ ਹੈ, ਉਹ ਫੈਮਲੀਜ਼ 'ਤੇ ਕੀ ਬੀਤਦੀ ਹੈ, ਉਹ ਵੀ ਅਸੀਂ ਕਵਰ ਕੀਤਾ ਹੈ।
ਹੂੰ।
ਉਹ ਥੋੜਾ ਇਮੋਸ਼ਨਲ ਟੱਚ ਹੈ।
ਓਕੇ।
ਐਂਡ then ਜਿਹੜਾ ਕਾਮਿਕਲ ਟੱਚ ਹੈ, ਉਹ ਹੈਗਾ ਹੈ ਕਿ ਸਟੂਡੈਂਟਸ ਐਂਡ ਜਿਹੜੇ ਪੱਕੇ ਹੁੰਦੇ ਨੇ, ਉਹਨਾਂ ਵਿੱਚ ਜੋ ਫਾਈਟਸ ਚੱਲਦੀਆਂ ਰਹਿੰਦੀਆਂ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਵੱਡੇ ਪਰਦੇ ਤੇ ਲੈ ਕੇ ਆ ਰਹੇ ਹਾਂ।
ਹੂੰ ਹੂੰ ਤੇ ਆਪਣੇ ਕਿਉਂਕਿ ਜੇ ਆਪਾਂ ਦੇਖੀਏ ਵੀ ਪੰਜਾਬ ਹੁਣ ਤਾਂ ਖੈਰ ਬਹੁਤ ਫਰਕ ਪੈ ਗਿਆ, ਹੁਣ ਬਹੁਤ ਸਾਰੀਆਂ ਫਿਲਮਾਂ ਇਹੋ ਜਿਹੀਆਂ ਆਈਆਂ ਨੇ ਜਿਹਦੇ 'ਚ ਜਿਹੜੀ ਐਕਟਰੈਸ ਆ ਉਹਦੇ ਲਈ ਕਰਨ ਲਈ ਵੀ ਬਹੁਤ ਵਧੀਆ ਚੀਜ਼ਾਂ ਸੀ। ਨਹੀਂ, ਉਸ ਤੋਂ ਪਹਿਲਾਂ ਥੋੜ੍ਹੇ ਸੌਫਟ ਕੈਰੈਕਟਰ ਪਲੇ ਕੀਤੇ ਜਾਂਦੇ ਸੀ, ਹੈ ਨਾ? ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਪਣੇ ਇੱਧਰ ਐਕਸਪੈਰੀਮੈਂਟ ਘੱਟ ਹੁੰਦੇ ਆ ਕਰੈਕਟਰ 'ਤੇ ਜਾਂ ਸਟੋਰੀਜ਼ 'ਤੇ?
ਹੁਣ ਹੋਣੇ, ਯਾ ਆਈ ਨੋ, ਪਰ ਹੁਣ ਸ਼ੁਰੂ ਹੋ ਰਹੇ ਨੇ। I think ਮੈਂ ਤਾਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਕੁਝ ਅਲੱਗ ਹੀ ਕਰਾਂ in terms of characters and movies, and ਸ਼ੁਰੂ ਹੋ ਗਿਆ ਹੈ ਕੰਮ।
ਹੂੰ ਹੂੰ ਹਾਂਜੀ।
ਆਪਾਂ ਬਹੁਤ ਨਵੀਂ ਇੰਡਸਟਰੀ ਹਾਂ, ਆਪਾਂ ਛੋਟੀ ਇੰਡਸਟਰੀ ਹਾਂ ਇਨ ਟਰਮਸ ਆਫ ਕਿ ਆਪਣੇ ਕਿੰਨੇ ਕੁ ਜੀ ਨੇ, ਹਨਾ, ਆਪਣੇ ਪਰਿਵਾਰ ਵਿੱਚ।
ਹੂੰ ਹੂੰ
ਥੋੜਾ ਵਕਤ ਤਾਂ ਲੱਗੇਗਾ। Let's see ਕਿ ਹੋਪਫੁਲੀ 5-10 ਸਾਲਾਂ ਵਿੱਚ ਹੋਰ ਗਰੋਥ ਆ ਜਾਵੇਗੀ।
ਤੇ ਤੁਹਾਨੂੰ ਆ ਲੱਗਦਾ ਵੀ ਤੁਸੀਂ ਕਿਉਂਕਿ ਹੁਣ ਤੱਕ ਬਹੁਤ ਸਾਰੀਆਂ ਫਿਲਮਾਂ ਕਰ ਲਈਆਂ, ਹਨਾ, ਵੀ ਜਿਹੜਾ ਤੁਹਾਡਾ ਇੱਕ ਬੈਸਟ ਕੰਮ ਆ, ਤੁਹਾਨੂੰ ਲੱਗਦਾ ਵੀ ਉਹ ਮੈਂ ਹੁਣ ਤੱਕ ਕਰ ਚੁੱਕੀ ਹਾਂ ਜਾਂ ਉਹ ਹਲੇ ਆਉਣਾ ਬਾਕੀ ਆ?
ਮੈਂ ਬੈਸਟ ਕੰਮ ਕਰ ਵੀ ਚੁੱਕੀ ਹਾਂ ਤਾਂ ਮੈਂ ਬੈਸਟ ਕੰਮ ਅੱਗੇ ਜਾ ਕੇ ਕਰਾਂਗੀ ਵੀ। ਸੋ ਜਿਹੜੀਆਂ ਮੈਂ ਮੂਵੀਜ਼ ਕਰ ਚੁੱਕੀ ਹਾਂ, ਜਿਨ੍ਹਾਂ ਕਰਕੇ ਮੈਨੂੰ ਅੱਜ ਜੋ ਪਹਿਚਾਣ ਮਿਲੀ ਹੈ ਜਾਂ ਸਕਸੈਸ ਮਿਲਿਆ ਜਾਂ ਅਪਰੀਸ਼ੀਏਸ਼ਨ ਮਿਲੀ ਹੈ, ਉਹ ਮੇਰਾ ਬੈਸਟ ਕੰਮ ਹੀ ਰਿਹਾ ਆ।
ਹੂੰ ਹੂੰ
ਸੋ ਉਹਨੂੰ ਮੈਂ ਕਦੇ ਵੀ ਇੱਦਾਂ ਨਹੀਂ ਕਹਾਂਗੀ ਕਿ ਨਹੀਂ, like ਰੱਬ ਦਾ ਰੇਡੀਓ ਮੈਂ ਕਦੇ ਨਹੀਂ ਭੁੱਲਾਂਗੀ, ਅਰਦਾਸ ਮੈਂ ਕਦੇ ਨਹੀਂ ਭੁੱਲਾਂਗੀ, ਏਕਮ ਮੈਂ ਕਦੇ ਨਹੀਂ ਭੁੱਲਾਂਗੀ, ਆਹ ਦੋ ਮੂਵੀਜ਼ ਜੋ ਹੁਣੇ ਕੀਤੀਆਂ ਇਹ ਵੀ ਨਹੀਂ, and many more.
ਬਿਲਕੁਲ। ਹੂੰ ਹੂੰ
So yeah, I
ਅਰਦਾਸ ਫਿਲਮ ਵੀ, ਹਾਂ, ਤੁਹਾਡੇ ਕਹੇ ਤੋਂ ਮੈਨੂੰ ਯਾਦ ਆਈ, ਉਹ ਵੀ ਤੁਹਾਡਾ ਬਹੁਤ ਸੋਹਣਾ ਕਿਰਦਾਰ ਸੀ।
ਮੇਰਾ ਕਿਰਦਾਰ ਛੋਟਾ ਸੀ ਮੂਵੀ ਵਿੱਚ, ਲਾਈਕ ਇਨ ਦਾ ਸੈਂਸ ਕਿ ਹਾਂਜੀ, like 10 minute I think total, but movie ਕਿੰਨੀ ਵੱਡੀ ਸੀ, ਉਹਦੇ 'ਚ ਕਿੰਨਾ ਕੁਛ ਆਪਾਂ ਕਵਰ ਕੀਤਾ, ਭਰੂਣ ਹੱਤਿਆ, ਨਸ਼ੇ, ਜਦੋਂ ਪਤੀ ਬਾਹਰ ਚਲੇ ਜਾਂਦਾ ਤਾਂ ਵਾਈਫ ਨੂੰ ਪਤਾ ਵੀ ਨਹੀਂ ਹੈਗਾ ਕਿ ਉਹ ਵਾਪਸ ਆਏਗਾ ਕਿ ਨਹੀਂ ਆਏਗਾ।
ਪਰ ਯਾਦ ਰੱਖਣ ਵਾਲਾ ਸੀ। ਹੂੰ ਬਿਲਕੁਲ। ਹੂੰ
It was beautiful.
ਤੇ ਤੁਸੀਂ ਇਹ ਤੋਂ ਬਿਨਾਂ, ਮਤਲਬ ਇੱਕ ਤਾਂ ਤੁਹਾਡੀ ਇਹ ਫਿਲਮ ਹੁਣ ਆ ਹੀ ਰਹੀ ਹੈ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਹਨਾ, ਇਹ ਤੋਂ ਬਿਨਾਂ ਤੁਹਾਡੇ ਹੋਰ ਅਪਕਮਿੰਗ ਕਿਹੜੇ ਕਿਹੜੇ ਪ੍ਰੋਜੈਕਟਸ ਨੇ?
ਇੱਕ ਆਈ ਵੁੱਡ ਸੇ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਐਂਡ then ਇੱਕ ਫਿਲਮ ਹੈ ਜੋ ਹਜੇ ਰਿਲੀਜ਼ ਨਹੀਂ ਹੋ ਰਹੀ, ਸਟਕ ਹੈ film and I'm trying my best ਕਿ ਉਹ ਰਿਲੀਜ਼ ਹੋ ਜਾਵੇ। ਉਹਦਾ ਨਾਮ ਹੈ ਹਾਈ ਨੀ ਮੇਰੀ ਮੋਟੋ।
ਹਾਂਜੀ।
ਐਂਡ ਇੱਕ ਫਿਲਮ ਹੈ ਕਿਕਲੀ, ਉਹ ਵੀ ਥੋੜੀ ਸਟਕ ਹੈ ਰਾਈਟ now, ਉਹਦੇ ਤੇ ਵੀ ਕੰਮ ਕੀਤਾ ਜਾ ਰਿਹਾ। ਸੋ ਹੋਪਫੁਲੀ ਨੈਕਸਟ ਈਅਰ ਉਹ ਦੋਨੋਂ ਮੂਵੀਜ਼ ਰਿਲੀਜ਼ ਹੋਣਗੀਆਂ ਐਂਡ then ਕੁਝ ਸ਼ੂਟਸ ਸ਼ੁਰੂ ਹੋਣਗੇ, ਉਹਨਾਂ ਬਾਰੇ ਬਾਅਦ ਚ ਦੱਸਾਂਗੀ। ਹਾਂਜੀ।
ਹਾਂਜੀ। ਤੇ ਤੁਹਾਡੀ ਵੈਸੇ ਤੁਹਾਡੀਆਂ ਫਿਲਮਾਂ ਨੂੰ ਛੱਡ ਕੇ ਤੁਸੀਂ ਕੋਈ ਲਾਸਟ ਹੁਣ ਪੰਜਾਬੀ ਫਿਲਮ ਦੇਖੀ ਆ?
ਨੋ, ਟਾਈਮ ਹੋ ਗਿਆ, ਹਜੇ ਨਹੀਂ।
ਵੈਸੇ ਤੁਹਾਡੀਆਂ ਆਪਦੀਆਂ ਫਿਲਮਾਂ ਨੂੰ ਜੇ
ਮੈਂ ਨਾ ਇਕੱਠੇ, ਮੈਂ ਸੌਰੀ ਅਗੇਨ ਮੈਂ ਕੱਟ ਰਹੀ ਹਾਂ ਤੁਹਾਡੀ ਗੱਲ। ਮੈਂ ਕੀ ਕਰਦੀ ਹੁੰਦੀ ਹਾਂ, ਮੈਂ sometimes I go to the cinema movies ਦੇਖਣ ਵਾਸਤੇ ਐਂਡ ਆਲ, ਪਰ ਸਮਟਾਈਮਸ ਮੈਂ ਕੀ ਕਰਦੀ ਹਾਂ, ਮੈਂ ਇਕੱਠੀਆਂ ਲਾ ਲੈਂਦੀ ਹਾਂ ਇੱਕ ਦਿਨ।
ਹੂੰ
ਮੈਂ ਮਤਲਬ ਉਹੀ ਆ, I'm an OTT person, sorry.
ਓਕੇ।
ਮੈਂ ਉਹੀ ਕਰਦੀ ਹਾਂ ਕਿ ਕਿਹੜੀਆਂ ਮੂਵੀਜ਼ ਰੀਸੈਂਟਲੀ ਰਿਲੀਜ਼ ਹੋਈਆਂ ਨੇ ਆਪਣੀ ਇੰਡਸਟਰੀ ਦੀਆਂ, ਐਂਡ then ਜਿਹੜੀਆਂ ਮੈਂ ਦੇਖਣਾ ਚਾਹੁੰਦੀ ਹਾਂ, ਮੈਂ ਉਹਨਾਂ ਦੀ ਲਿਸਟ ਬਣਾ ਲੈਣੀ ਹਾਂ, then ਫਿਰ ਮੈਂ ਇਕੱਠੀਆਂ ਸਾਰੀਆਂ ਦੇਖ ਲੈਂਦੀ ਹੁੰਦੀ ਹਾਂ।
ਹੂੰ ਤੁਹਾਡੀਆਂ
Binge watching.
ਖੁਦ ਦੀਆਂ ਫਿਲਮਾਂ ਨੂੰ ਛੱਡ ਕੇ ਤੁਹਾਡੀ ਪਸੰਦੀਦਾ ਫਿਲਮ ਕਿਹੜੀ ਆ ਪੰਜਾਬੀ?
ਮੈਨੂੰ ਮੁਕਲਾਵਾ ਬਹੁਤ ਪਿਆਰੀ ਲੱਗਦੀ ਆ।
ਹਾਂ, ਉਹ ਸੋਹਣੀ ਫਿਲਮ।
ਮੁਕਲਾਵਾ, ਯਾ, ਮੈਨੂੰ ਬਹੁਤ ਹੀ ਜ਼ਿਆਦਾ ਪਿਆਰੀ ਲੱਗਦੀ ਆ ਮੂਵੀ, ਸੋ ਮੈਨੂੰ ਉਹ ਬਹੁਤ ਪਸੰਦ ਹੈ। ਐਂਡ ਸੁਰਖੀ ਬਿੰਦੀ, that I really really yes, ਕਹਾਣੀ ਬਹੁਤ ਹੀ ਪਿਆਰੀ ਆ।
ਉਹਦੀ ਕਹਾਣੀ ਬਹੁਤ ਸੋਹਣੀ ਆ।
I love that movie as well. And ਹੁਣ ਮੈਨੂੰ ਇਦਾਂ ਯਾਦ ਨਹੀਂ ਆਏਗਾ ਇੱਕਦਮ, but I know these two ਤਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ।
ਹਾਂਜੀ। ਤੁਹਾਡੇ ਕੋਈ ਐਵੇਂ ਦੇ ਹੁੰਦਾ ਵੀ, ਕਿਉਂਕਿ ਵੈਸੇ ਤੁਸੀਂ ਐਕਟਰ ਹੋ, ਤੁਸੀਂ ਹਰ ਚੀਜ਼, ਮਤਲਬ ਤੁਹਾਨੂੰ ਜਿਹੜੀ ਸਕ੍ਰਿਪਟ ਆਉਂਦੀ ਹੈ ਤੁਸੀਂ ਉੱਤੇ ਕੰਮ ਕਰਦੇ ਹੋ, ਐਕਟ ਕਰਦੇ ਹੋ, ਹਨਾ? ਪਰ ਤੁਹਾਨੂੰ ਕੋਈ ਐਵੇਂ ਦਾ ਕਿਰਦਾਰ ਜਾਂ ਕਹਾਣੀ ਕੋਈ ਮਾਈਂਡ 'ਚ ਹੁੰਦੀ ਹੈ ਕਦੇ ਵੀ, ਕੋਈ ਐਵੇਂ ਦਾ ਕਰੈਕਟਰ ਹੋਵੇ ਜਿਹੜਾ ਮੈਂ ਪਲੇ ਕਰਾਂ, ਮਤਲਬ ਤੁਹਾਡੇ ਕੋਈ ਦਿਮਾਗ 'ਚ ਹੋਵੇ ਜੋ ਤੁਸੀਂ ਹਲੇ ਤੱਕ ਨਹੀਂ ਕੀਤਾ?
ਯਾ, ਮੈਂ ਐਕਸ਼ਨ ਕਰਨਾ ਚਾਹਾਂਗੀ like in Punjabi cinema, but I think ਹਜੇ ਆਡੀਅੰਸਸ ਰੈਡੀ ਨਹੀਂ ਹੈਗੇ, ਸੋ ਹੌਲੀ ਹੌਲੀ ਮੇਬੀ ਆਪਾਂ ਹੋ ਜਾਵਾਂਗੇ।
ਹਾਂ, ਬਿਲਕੁਲ। ਕਿਉਂਕਿ ਆਪਣੀ ਆਡੀਅੰਸ ਨੂੰ ਹਲੇ ਤੁਸੀਂ ਕਿਹਾ ਜਿਵੇਂ ਨਵੀਂ ਇੰਡਸਟਰੀ ਹੈ ਤੇ ਇਹਨਾਂ ਨੂੰ ਟਾਈਮ ਵੀ ਲੱਗੂਗਾ ਉਹ ਚੀਜ਼ਾਂ ਨੂੰ ਅਡੈਪਟ ਕਰਨ ਲਈ।
ਹਾਂਜੀ, ਇਹ ਦੂਸਰੀ ਇੰਡਸਟਰੀ ਲਾਈਕ ਹਾਲੀਵੁੱਡ, ਬਾਲੀਵੁੱਡ ਜਾਂ ਸਾਊਥ ਇੰਡੀਅਨ 'ਚ ਫਿਰ ਵੀ ਉਹ ਕੰਟੈਂਟ ਦੇਖ ਲੈਂਦੇ ਨੇ, ਬਟ ਉਹ ਸੇਮ ਕੰਟੈਂਟ ਹਜੇ ਇੱਥੇ ਐਕਸੈਪਟ ਨਹੀਂ ਹੁੰਦੀ। ਸੋ ਯਾ।
ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਉਹ ਫਿਲਮਾਂ ਕਰੋ ਤੇ ਅਸੀਂ ਸਾਰੇ ਦੇਖਾਂਗੇ ਬਿਲਕੁਲ।
ਓਕੇ।
ਤੇ ਤੁਸੀਂ ਮੈਮ ਜੇ ਆਪਣੀ ਆਡੀਅੰਸ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਹਾਡੀ ਫਿਲਮ ਬਾਰੇ ਤਾਂ ਤੁਸੀਂ ਕਹਿ ਸਕਦੇ ਹੋ।
ਯਾ, ਸੋ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ 22 ਅਗਸਤ ਨੂੰ ਰਿਲੀਜ਼ ਹੋ ਰਹੀ ਹੈ ਐਂਡ ਪਿਆਰੀ ਮੂਵੀ ਹੈ, ਸਟੂਡੈਂਟਸ ਬਾਰੇ ਹੈ, ਸਟੂਡੈਂਟਸ ਜਿਹੜੇ ਡਿਪੋਰਟ ਹੋ ਜਾਂਦੇ ਨੇ ਉਹਨਾਂ ਬਾਰੇ ਹੈ, ਕਾਮੇਡੀ ਹੈ, ਇਮੋਸ਼ਨਲ ਹੈ, ਸੋ ਆਪਣੀ ਫੈਮਿਲੀਜ਼ ਨਾਲ ਜਾ ਕੇ ਜ਼ਰੂਰ ਦੇਖਿਓ।
ਤੇ thank you so much ma'am, thank you.
Thank you, thank you, thank you.